ਵੈਸਟ ਹਲਕਾ ਕਰੇ ਪੁਕਾਰ, ਭਾਰਤੀ ਜਨਤਾ ਪਾਰਟੀ ਔਰ ਜੀਵਨ ਗੁਪਤਾ ਅਬ ਕੀ ਬਾਰ। ਸਾਡਾ ਕੋਈ ਵੀ ਏਜੰਡਾ ਲੋਕਾਂ ਨੂੰ ਝੂਠ ਬੋਲਣ ਦਾ ਨਹੀਂ, ਲੋਕਾਂ ਨੂੰ ਖਾਲੀ ਲੋਲੀਪੌਪ ਦਿਖਾਉਣ ਦਾ ਨਹੀਂ, ਬਲੂ ਪ੍ਰਿੰਟ ਲਹਿਰਾ ਕੇ ਬਾਅਦ ਚ ਗੁਆਚਣ ਦਾ ਨਹੀਂ। ਠੀਕ ਹੈ ਨਾ? ਕਸਮਾਂ ਖਾ ਕੇ ਮਹੀਨੇ ਦੇ ਵਿੱਚ ਨਸ਼ਾ ਖਤਮ ਕਰਨ ਦਾ ਨਹੀਂ। ਸਾਡਾ ਏਜੰਡਾ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਦਾ। ਅੱਜ ਵੀ ਝੂਠ ਬੋਲ ਬੋਲ ਕੇ ਲੋਕਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਆ। ਸਾਡਾ ਏਜੰਡਾ ਹੀ ਇਹ ਆ ਵੀ ਸਾਡਾ ਸੂਬਾ ਜਿਵੇਂ ਪਹਿਲਾਂ ਹਿੰਦੁਸਤਾਨ 'ਚ
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਉਂਗਲਾਂ ਤੇ ਹੁਣ ਆਪਾਂ ਦਿਨ ਗਿਣ ਸਕਦੇ, ਬਹੁਤ ਹੀ ਥੋੜੇ ਦਿਨ ਰਹਿ ਗਏ। ਧੀਮਾਨ ਸਾਹਿਬ ਮੇਰੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਸਰ, ਹੁਣ ਕੀ ਕਹਿ ਰਹੀ ਹੈ ਹਵਾ ਲੁਧਿਆਣੇ ਦੀ, ਵੈਸਟ ਦੀ?
ਵੈਸਟ ਹਲਕਾ ਕਰੇ ਪੁਕਾਰ, ਭਾਰਤੀ ਜਨਤਾ ਪਾਰਟੀ ਔਰ ਜੀਵਨ ਗੁਪਤਾ ਅਬ ਕੀ ਬਾਰ।
ਤੇ ਫਿਰ ਕਿਹੜੇ ਚੋਣ ਏਜੰਡੇ ਨੂੰ ਲੈ ਕੇ ਇਸ ਟਾਈਮ ਆਪਾਂ ਚੱਲੇ ਹਾਂ? ਕਿਉਂਕਿ ਡੇ ਬਾਈ ਡੇ ਆਪਾਂ ਪ੍ਰੈਸ ਕਾਨਫਰੰਸਸ ਕਰ ਰਹੇ ਹਾਂ, ਸਕੈਮ ਵੀ ਉਜਾਗਰ ਕਰ ਰਹੇ ਹਾਂ। ਧਾਲੀਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਦਾ ਚਾਹੇ ਐਂਟੀਡੋਟ ਉਹਨਾਂ ਨੂੰ ਦਿੱਤਾ ਜਾਵੇ, ਚਾਹੇ ਸੰਜੀਵ ਅਰੋੜਾ ਜੀ ਦੇ ਸਕੈਮ ਨੂੰ ਲੈ ਕੇ ਗੱਲ ਕੀਤੀ ਜਾਵੇ, ਉਹ ਕਿਵੇਂ ਦੇਖ ਰਹੇ ਹੋ ਸਾਰੇ ਮੁੱਦੇ?
ਦੇਖੋ, ਸਾਡਾ ਬੜਾ ਸਿੱਧਾ ਏਜੰਡਾ। ਸਾਡਾ ਕੋਈ ਵੀ ਏਜੰਡਾ ਲੋਕਾਂ ਨੂੰ ਝੂਠ ਬੋਲਣ ਦਾ ਨਹੀਂ, ਲੋਕਾਂ ਨੂੰ ਖਾਲੀ ਲੋਲੀਪੌਪ ਦਿਖਾਉਣ ਦਾ ਨਹੀਂ, ਬਲੂ ਪ੍ਰਿੰਟ ਲਹਿਰਾ ਕੇ ਬਾਅਦ ਚ ਗੁਆਚਣ ਦਾ ਨਹੀਂ। ਠੀਕ ਹੈ ਨਾ? ਕਸਮਾਂ ਖਾ ਕੇ ਮਹੀਨੇ ਦੇ ਵਿੱਚ ਨਸ਼ਾ ਖਤਮ ਕਰਨ ਦਾ ਨਹੀਂ। ਸਾਡਾ ਏਜੰਡਾ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਦਾ। ਸਾਡਾ ਬੜਾ ਸਿੱਧਾ ਏਜੰਡਾ ਵੀ ਜਿਹੜਾ ਪੰਜਾਬ ਸਾਡਾ ਸੂਬਾ ਇਹਨਾਂ ਲੋਕਾਂ ਦੇ ਝੂਠੇ ਲਾਰਿਆਂ 'ਚ ਪਿਛਲੇ 5 ਸਾਲ ਕਾਂਗਰਸ ਵੇਲੇ, ਹੁਣ ਆਪ ਦੇ 3.5 ਸਾਲਾਂ ਦੇ ਵਿੱਚ ਜਿੰਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ, ਉਹ ਸਾਰੀਆਂ ਗੱਲਾਂ ਤੋਂ ਹਟ ਕੇ ਜੋ ਦੇਸ਼ ਸਾਡਾ ਤਰੱਕੀ ਕਰ ਰਿਹਾ, ਜੋ ਸਾਡਾ ਦੇਸ਼ ਦੀ ਤਰੱਕੀ ਹੋ ਕੇ ਉਹ ਚੌਥੇ ਨੰਬਰ ਦੀ ਇਕੋਨਮੀ ਬਣ ਕੇ ਉੱਭਰਿਆ, ਤੇ ਪੰਜਾਬ ਸੂਬਾ ਸਾਡਾ ਪਿੱਛੇ ਕਿਉਂ ਜਾ ਰਿਹਾ? ਬੜਾ ਵੱਡਾ ਸਵਾਲੀਆ ਨਿਸ਼ਾਨ ਲੱਗਦਾ। ਇਹ ਸਰਕਾਰਾਂ ਨੂੰ ਪੁੱਛੋ ਨਾ, ਕਦੇ ਇਸ ਤੇ ਕੋਈ ਜਵਾਬ ਨਹੀਂ ਦਿੰਦੀਆਂ। ਅੱਜ ਵੀ ਝੂਠ ਬੋਲ ਬੋਲ ਕੇ ਲੋਕਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਆ। ਸਾਡਾ ਏਜੰਡਾ ਹੀ ਇਹ ਆ ਵੀ ਸਾਡਾ ਸੂਬਾ ਜਿਵੇਂ ਪਹਿਲਾਂ ਹਿੰਦੁਸਤਾਨ 'ਚ ਸਰਮੌਰ ਸੀ, ਹਿੰਦੁਸਤਾਨ ਦੇ ਸਰ ਦਾ ਤਾਜ ਸੀ, ਉਸੇ ਢੰਗ ਦੇ ਨਾਲ ਦੁਬਾਰਾ ਸਰਮੌਰ ਸੂਬਾ ਬਣੇ ਹਰ ਪੱਖ ਦੇ ਵਿੱਚ, ਚਾਹੇ ਇਕਨੋਮੀ ਹੋਵੇ, ਚਾਹੇ ਸਟੱਡੀ ਹੋਵੇ, ਚਾਹੇ ਖੇਡਾਂ ਹੋਣ, ਹਰ ਚੀਜ਼ 'ਚ ਪੰਜਾਬ ਅੱਵਲ ਸੂਬਾ ਬਣਾਈਏ। ਇਸ ਲਕਸ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਆਪਣੇ ਸੂਬੇ 'ਚ ਕੰਮ ਕਰ ਰਹੀ ਹੈ।
ਲੇਕਿਨ ਇੱਕ ਚੀਜ਼ ਹੋਰ ਹੈ, ਆਪ ਦੀ ਸਰਕਾਰ, ਆਪ ਦਾ ਐਮਐਲਏ, ਤਾਂ ਹੋਏਗਾ ਚਾਰ ਗੁਣਾ ਵਿਕਾਸ, ਜੋ ਆਪਾਂ ਗੱਲਾਂ ਸੁਣਦੇ ਸੀ। ਹੁਣ ਜੇ ਆਪ ਦੀ ਸਰਕਾਰ ਤੇ ਭਾਜਪਾ ਦਾ ਐਮਐਲਏ, ਫਿਰ ਕਿੰਨਾ ਕੁ ਵਿਕਾਸ?
ਮੈਂ ਬੇਨਤੀ ਇਹ ਕਰ ਰਿਹਾ 3.5 ਸਾਲ ਤੋਂ ਸਰਕਾਰ ਸੀ, ਐਮਐਲਏ ਕਿਹਦਾ ਸੀਗਾ? ਆਪ ਦਾ ਹੀ ਸੀ ਨਾ। ਜਿਹੜੇ ਚੁਣਾਵ ਲੜ ਰਹੇ ਆ ਸਾਡੇ ਭਾਈ ਸਾਹਿਬ ਅਰੋੜਾ ਜੀ, ਉਹ ਮੈਂਬਰ ਰਾਜ ਸਭਾ ਸੀ, ਸੱਤਾ ਵਾਲੇ ਸੀ ਨਾ।
ਜੀ।
ਤੇ ਫੇਰ ਕਿਉਂ ਨਹੀਂ ਸੀ ਵਿਕਾਸ ਹੋ ਰਿਹਾ? ਇਹਨਾਂ ਨੂੰ ਹੁਣੀ ਕਿਉਂ ਯਾਦ ਆ ਰਿਹਾ? ਇਹ ਕੇਂਦਰ ਦੇ ਸਾਰੇ ਪ੍ਰੋਜੈਕਟਾਂ ਨੂੰ ਆਪਣੇ ਦੱਸ ਕੇ ਕਹਿਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਵਿਕਾਸ ਦੀ ਕਹਾਣੀ ਤਾਂ ਉਦੋਂ ਉਜਾਗਰ ਹੋ ਜਾਂਦੀ ਆ ਜਦੋਂ ਇਹਨਾਂ ਦਾ ਆਪਣਾ ਐਮਐਲਏ, ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਆਦਰਨੀਯ ਗੋਗੀ ਜੀ, ਆਪਣਾ ਪੱਥਰ ਆਪ ਤੋੜਦੇ ਨੇ, ਆਪਣਾ ਲਾਇਆ ਹੋਇਆ ਸਟੋਨ, ਤਰੱਕੀ ਵੀ ਇੱਥੇ ਇਹ ਡਿਵੈਲਪਮੈਂਟ ਹੋਏਗੀ ਸੀ, ਉਹਨੂੰ ਤੋੜਦੇ ਨੇ। ਇਹਦਾ ਮਤਲਬ ਵੀ ਉਹ ਕੰਮ ਨਹੀਂ ਸੀ ਹੋ ਰਿਹਾ, ਤਾਂ ਹੀ ਤੋੜ ਰਹੇ ਸੀ ਨਾ। ਜੇ ਤੋੜ ਰਹੇ ਨੇ ਤਾਂ ਫਿਰ ਆਪਾਂ ਵਿਕਾਸ ਦੀ ਗੱਲ ਕਿਵੇਂ ਕਰ ਸਕਦੇ ਵੀ ਕੱਲ੍ਹ ਨੂੰ ਹੋਣਗੇ?
ਜੀ।
ਇਹ ਕਿੱਡਾ ਵੱਡਾ ਇੱਕ ਕਲੰਕ ਆ ਇਸ ਸਰਕਾਰ ਦੇ ਉੱਤੇ, ਇਸ ਸਰਕਾਰ ਦੇ ਸਾਰੇ ਨੁਮਾਇੰਦਿਆਂ ਦੇ ਉੱਤੇ ਤੇ ਲੋਕਾਂ ਨੂੰ ਝੂਠ ਬੋਲਣ ਵਾਲਿਆਂ ਦੇ ਉੱਤੇ।
ਮਾਨ ਸਾਹਿਬ ਦੀ ਧਰਮ ਪਤਨੀ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜਿੰਨਾ ਕੁ ਖਿਲਾਰਾ ਪਿਆ ਹੋਇਆ ਸੀ, ਉਹਨੂੰ ਹੌਲੀ ਹੌਲੀ ਉਹ ਸਾਫ਼ ਕਰ ਰਹੇ ਨੇ ਤੇ ਜਨਤਾ ਦਾ ਬਹੁਤ ਪਿਆਰ ਵੀ ਉਹਨਾਂ ਨੂੰ ਮਿਲ ਰਿਹਾ। ਲੇਕਿਨ ਪਿਆਰ ਦੇ ਵਿੱਚ ਵਾਧਾ ਉਸ ਟਾਈਮ ਹੋ ਜਾਏਗਾ ਜਦ ਆਪ ਦਾ ਐਮਐਲਏ ਜਿੱਤ ਜਾਏਗਾ, ਮਤਲਬ ਉਹਨਾਂ ਨੂੰ ਵੋਟ ਪਾ ਕੇ ਪਹਿਲੇ ਨੰਬਰ ਤੇ ਲੈ ਕੇ ਆਣਗੇ।
ਲੋਕਾਂ ਨੇ ਇੰਨਾ ਪਿਆਰ ਦਿੱਤਾ, ਉਹ ਘੱਟ ਆ? 92 ਜਿਤਾਏ ਸੀਗੇ, ਫਿਰ 92 ਤੋਂ ਸ਼ਾਇਦ ਵੱਧ ਵੀ ਗਏ, ਕੁਝ ਹੋਰ ਬਾਈ ਇਲੈਕਸ਼ਨਾਂ 'ਚ ਜਿੱਤ ਗਏ। ਇਹ ਪਿਆਰ ਘੱਟ ਸੀਗਾ? ਠੀਕ ਹੈ ਨਾ? ਤੁਸੀਂ ਉਹ ਪਿਆਰ ਦਾ ਕੀ ਸਿਲਾ ਮੋੜਿਆ? ਸਵਾਲ ਇਹ ਆ, ਤੁਸੀਂ ਜਨਤਾ ਨੂੰ, ਉਹਨਾਂ ਨੇ ਪਿਆਰ ਦਿੱਤਾ ਸੀ ਤਾਂ ਹੀ ਇੰਨੇ ਚੁਣੇ ਸੀਗੇ। ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਆ। ਮੇਰੇ ਸਤਿਕਾਰਯੋਗ ਭੈਣ ਜੀ ਨੂੰ ਇਹ ਗੱਲ ਜ਼ਰੂਰ ਪੁੱਛਿਓ ਵੀ ਜਿਹੜਾ ਉਹਨਾਂ ਨੇ ਪਿਆਰ ਦਿੱਤਾ ਸੀ, ਉਸ ਪਿਆਰ ਦੇ ਬਦਲੇ ਜਿਨ੍ਹਾਂ ਨੂੰ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਸੀ, ਤੁਹਾਡੀਆਂ ਭੈਣਾਂ ਉਹ ਵੀ ਨੇ, ਇਸ ਸੂਬੇ ਦੀਆਂ ਨੇ, ਜਿਨ੍ਹਾਂ ਨੂੰ ਉਸ ਢੰਗ ਦੇ ਨਾਲ ਭਰਮਾਇਆ ਸੀ। ਕਹਿੰਦੇ ਨਾ ਵੀ ਬਾਕੀਆਂ ਨੂੰ ਚਲੋ ਧੋਖਾ ਦੇ ਦਿਓ, ਘਰ ਦੇ ਬਜ਼ੁਰਗ, ਮਹਿਲਾਵਾਂ, ਔਰਤਾਂ ਨੂੰ, ਕਮ ਸੇ ਕਮ ਉਹਨਾਂ ਨੂੰ ਤਾਂ ਨਾ ਅਸੀਂ ਧੋਖੇ 'ਚ ਰੱਖੀਏ। ਤੇ ਉਹਦਾ ਜਵਾਬ ਦੇ ਦੇਣ ਨਾ। ਇਸ ਤੋਂ ਵੱਧ ਪਿਆਰ ਹੋਰ ਕੀ ਸਕਦਾ ਵੀ ਤੁਸੀਂ ਉਹਨਾਂ ਨੂੰ 1000 ਕਹਿ ਕੇ ਨਹੀਂ ਦਿੱਤਾ, ਫਿਰ 1100 ਕਹਿਤਾ, ਨਹੀਂ ਦਿੱਤਾ।
ਸਿੱਖਿਆ ਦਾ ਪੱਧਰ ਤਾਂ ਉੱਚਾ ਚੱਕਣ ਦੀ ਗੱਲ ਹੋ ਰਹੀ ਹੈ, ਫਿਰ ਉਹਨਾਂ ਨੂੰ ਕਿਵੇਂ ਦੇਖ?
ਕਿੱਡਾ ਵੱਡਾ ਚੱਕਿਆ ਪੱਧਰ ਤੁਹਾਡੇ ਸਾਹਮਣੇ ਆ, ਭੁੱਲਿਆ ਕਿਸੇ ਨੂੰ? ਦਿੱਲੀ ਮਾਡਲ ਤਾਂ ਕਹਿੰਦੇ ਨੇ, ਔਰ ਦਿੱਲੀ ਦੇ ਸਕੂਲਾਂ ਦਾ ਹਾਲ ਦੇਖ ਲਓ। ਦਿੱਲੀ ਦੇ ਲੀਡਰ ਆ ਕੇ ਬੋਲ ਕੇ ਗਏ ਨੇ ਵੀ ਦਿੱਲੀ ਦੇ ਵਿੱਚ ਕੀ ਕੁਝ ਹੋਇਆ।
ਜੀ।
ਔਰ ਸਿੱਖਿਆ ਦਾ ਮਾਡਲ ਦਿੰਦੇ ਨੇ ਤੇ ਆਪਣੇ ਜਿਹੜੇ ਉਰੇ ਦੇ ਟੀਚਰ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਲਈ ਭੇਜਦੇ ਨੇ ਸਿੰਗਾਪੁਰ। ਦੱਸੋ ਨਾ ਸਿੱਖਿਆ ਦਾ ਪੱਧਰ। ਔਰ ਸਕੂਲਾਂ ਦੇ ਨਾਮ ਤੇ, ਮਾਡਰਨ ਸਕੂਲਾਂ ਦੇ ਨਾਮ ਤੇ ਪੁਰਾਣੇ ਸਕੂਲਾਂ ਨੂੰ ਲੀਪਾ ਪੋਤੀ ਕਰਕੇ ਉਹਨਾਂ ਨੂੰ ਕਹਿ ਦਿੰਦੇ ਨੇ ਅਸੀਂ ਸਕੂਲ ਬਣਾਏ। ਇਹ ਸਵਾਲ ਮੈਂ ਨਹੀਂ ਚੱਕ ਰਿਹਾ, ਇਸ ਸਰਕਾਰ ਦੇ ਆਪਣੇ ਐਮਐਲਏ ਨੇ ਚੱਕੇ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਅੰਮ੍ਰਿਤਸਰ ਦੇ ਵਿੱਚ ਜਦੋਂ ਭਗਵੰਤ ਮਾਨ ਜੀ ਉਦਘਾਟਨ ਕਰਨ ਗਏ ਸੀ ਇੱਕ ਸਕੂਲ ਦਾ, ਉਹਨੇ ਕਿਹਾ ਸੀ ਇਹ ਸਕੂਲ ਤਾਂ ਜਦੋਂ ਮੈਂ ਸੀਪੀ ਸੀ ਅੰਮ੍ਰਿਤਸਰ ਦੇ ਵਿੱਚ, ਸਰਕਾਰ ਕਾਂਗਰਸ ਦੀ ਸੀ, ਉਸ ਵੇਲੇ ਇਹਦਾ ਉਦਘਾਟਨ ਹੋਇਆ ਸੀ ਤੇ ਉਦੋਂ ਦੇ ਕਮਰੇ ਬਣੇ ਹੋਏ ਆ।
ਉਹ ਝੂਠ ਬੋਲਦੇ ਸੀਗੇ, ਉਹਦਾ ਜਵਾਬ ਅੱਜ ਤੱਕ ਦਿੱਤਾ ਨਹੀਂ ਕਿਸੇ ਨੇ। ਇਹ ਸਵਾਲ ਦਾ ਜਵਾਬ ਲਓ ਨਾ, ਅੱਜ ਤੱਕ ਉਹਦਾ ਜਵਾਬ ਨਹੀਂ ਦੇ ਪਾਏ।
ਨਹੀਂ, ਔਰ ਬੱਸ ਸੇਵਾ, ਬਿਜਲੀ ਫ੍ਰੀ, ਇਹ ਸਭ ਵੀ ਤਾਂ।
ਮੈਂ ਇੱਕ ਮਿੰਟ, ਪਹਿਲਾਂ ਸਕੂਲ ਦੀ ਗੱਲ ਪੂਰੀ ਕਰ ਲਈਏ। ਆਹ ਲੁਧਿਆਣੇ 'ਚ ਕੀ ਹੋਇਆ? ਆ ਪਿੱਛੇ ਚੁਣਾਵਾਂ ਤੋਂ ਥੋੜੇ ਦਿਨ ਪਹਿਲਾਂ ਆਪਾ ਧਾਪੀ 'ਚ ਸਕੂਲਾਂ ਦੀਆਂ ਬਿਲਡਿੰਗਾਂ ਨੂੰ ਰੰਗ ਰੋਗਨ ਕੀਤਾ। ਰੰਗ ਰੋਗਨ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਆਹ ਸਕੂਲ ਬਣਾ ਰਹੇ ਆ। ਫਿਰ ਟਾਇਲਟਸ ਉਹਨਾਂ ਦੇ ਸਟੋਨ ਲਗਾਤੇ। ਤੁਸੀਂ ਦੇਖਿਆ ਕਿੱਡੀ ਹੈਰਾਨਗੀ ਦੀ ਗੱਲ ਆ, ਸਰਕਾਰ ਕਿੰਨੀ ਤਰੱਕੀ ਤੇ ਜਾ ਰਹੀ ਆ। ਲੜਕੀਆਂ ਦੇ ਸਕੂਲ 'ਚ ਟਾਇਲਟ ਬਣਾ ਕੇ ਤੁਸੀਂ ਉਹਦਾ ਉਦਘਾਟਨ ਕਰ ਰਹੇ ਹੋ, ਐਮਐਲਏ ਸਾਹਿਬ ਜਾ ਕੇ ਔਰ ਉਦਘਾਟਨ ਕਰ ਰਹੇ ਆ, ਔਰ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਵੀ ਉਹ ਟਾਇਲਟਸ ਸਾਡੀਆਂ ਧੀਆਂ ਭੈਣਾਂ ਬੱਚੀਆਂ ਨੇ ਉੱਥੇ ਜਾਣਾ ਤੇ ਉਹਦਾ ਟਾਇਲਟਸ ਦਾ ਦਰਵਾਜ਼ਾ ਹੀ ਹੈ ਨਹੀਂ। ਇਹ ਤੋਂ ਵੱਧ ਹੋਰ ਕੀ ਸਵਾਲੀਆ ਨਿਸ਼ਾਨ ਹੋਣਗੇ?
ਫਿਰ ਬਿਜਲੀ, ਪਾਣੀ, ਬੱਸ ਸੇਵਾ ਵੀ ਤਾਂ ਬੀਬੀਆਂ ਨੂੰ ਫ੍ਰੀ ਮਿਲੀ ਹੈ। ਮੈਂ ਵੀ ਤਾਂ ਕਈ ਵਾਰ ਟਰੈਵਲ ਕੀਤਾ ਹੀ ਹੈ।
ਦੇਖੋ, ਜੋ ਮਿਲਿਆ ਉਹਦਾ ਜਨਤਾ ਧੰਨਵਾਦ ਕਰੂਗੀ, ਜੇ ਉਹਨਾਂ ਨੇ ਕੁਝ ਕੀਤਾ ਜਾਂ ਦਿੱਤਾ। ਠੀਕ ਹੈ ਨਾ? ਹੁਣ ਬਿਜਲੀ ਦੀ ਤੁਸੀਂ ਗੱਲ ਕਰਦੇ ਹੋ, ਚਲੋ ਨਾ, ਆਓ ਆਪਾਂ ਚੱਲਦੇ ਆ, ਇੱਕ ਵਿਜ਼ਿਟ ਕਰਦੇ ਆ ਅੱਜ ਲੁਧਿਆਣੇ 'ਚ ਔਰ ਜਨਤਾ ਤੋਂ ਉਹਦਾ ਵਿਊ ਲਓ। ਅਰੇ, ਲਗਾਤਾਰ ਜੇ ਕੱਟ ਲੱਗ ਜਾਂਦਾ, ਕਿੰਨੀ ਕਿੰਨੀ ਦੇਰ ਬਿਜਲੀ ਵਾਪਸ ਨਹੀਂ ਆਉਂਦੀ, ਠੀਕ ਹੈ ਨਾ? ਉਹ ਉੱਤੇ ਬੈਠੇ ਕਹੀ ਜਾਂਦੇ ਨੇ ਅਸੀਂ ਇਹ ਕਰਤਾ ਆ। ਇਸੇ ਇਲਾਕੇ ਦੇ ਵਿੱਚ ਤੁਹਾਡਾ ਵੈਸਟ ਹਲਕਾ, ਇਸੇ ਵੈਸਟ ਹਲਕੇ ਦੇ ਵਿੱਚ ਇੰਨੇ ਕਹੇ ਤੁਸੀਂ ਟਰਾਂਸਫਾਰਮਰ ਲਾਤੇ, ਨਵੇਂ ਲਵਾਤੇ, ਇਲੈਕਸ਼ਨ ਦੀ ਮੂਵਮੈਂਟ ਦੇ ਵਿੱਚ 2-2 ਮਿੰਟ ਦੇ ਵਿੱਚ ਫਟਾਫਟ ਆਰਡਰ ਹੁੰਦੇ ਨੇ, ਆਉਂਦੇ ਨੇ, ਜਾਂਦੇ ਨੇ। ਇਹ ਹੁਣੀ ਹੋ ਰਿਹਾ ਜਾਂ ਹਮੇਸ਼ਾ ਹੁੰਦਾ ਰਹੂਗਾ, ਜਾਂ ਪਿਛਲੇ 3.5 ਸਾਲ 'ਚ ਕਿਉਂ ਨਹੀਂ ਹੋਇਆ? ਅਗਰ ਇਹ ਸੁਚੇਤ ਹੋ ਕੇ ਇਸੇ ਮਾਨਸਿਕਤਾ ਨਾਲ ਲਗਾਤਾਰ ਕੰਮ ਕਰਦੇ, ਉਹਦੀ ਜ਼ਰੂਰਤ ਆ ਜਨਤਾ ਨੂੰ। ਲੇਕਿਨ ਅੱਜ ਵੋਟਾਂ ਲੈਣ ਦੀ ਖਾਤਰ ਤੁਸੀਂ ਪਿਕ ਐਂਡ ਚੂਜ਼ ਦੀ ਨੀਤੀ ਅਪਣਾ ਰਹੇ ਹੋ ਕਿ ਅੱਜ ਟੇਕ ਐਂਡ ਗਿਵ, ਵੀ ਤੁਸੀਂ ਮੈਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਆਹ ਦਿੰਨੇ, ਆਹ ਦਿੰਨੇ ਆਂ। ਯਾਰ, ਇਹਦੇ ਨਾਲ ਤੁਸੀਂ ਹਿੰਦੁਸਤਾਨ ਦਾ ਰਾਜਨੀਤਿਕ ਲੈਵਲ ਕਿੱਧਰ ਲੈ ਕੇ ਜਾਣਾ ਚਾਹੁੰਦੇ ਹੋ? ਪਹਿਲਾਂ ਦਿੱਲੀ ਨੂੰ ਲੁੱਟਿਆ, ਲੋਕਾਂ ਨੇ ਇਗਨੋਰ ਕਰਤਾ, ਹੁਣ ਪੰਜਾਬ ਨੂੰ ਲੁੱਟ ਰਹੇ ਹੋ। ਔਰ ਛੋਟੀ ਛੋਟਾ ਕੰਮ ਕਰਾ ਕੇ ਇੱਕ 20 ਲੱਖ ਦਾ ਪ੍ਰੋਜੈਕਟ ਪਿਛਲੇ ਦਿਨੀਂ ਦਿੱਲੀ 'ਚ ਆਇਆ ਨਾ, ਉਹ ਸਮੋਕ ਦਾ ਲੱਗਿਆ, ਉਹ 20 ਲੱਖ ਦਾ ਪ੍ਰੋਜੈਕਟ ਸੀ, ਉਹਦੀ ਐਡ ਤੇ ਪਤਾ ਕਿੰਨੇ ਰੁਪਈਏ ਲੱਗੇ? 50 ਕਰੋੜ ਰੁਪਈਆ ਸਿਰਫ ਐਡ ਦੇ ਉੱਤੇ, ਔਰ ਉਹ ਪ੍ਰੋਜੈਕਟ ਚਾਲੂ ਵੀ ਨਹੀਂ ਹੋਇਆ। ਇਹੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ। ਜਿੰਨੇ ਸਕੂਲਾਂ ਦੇ ਉੱਤੇ ਇਹਨਾਂ ਨੇ ਕਿਹਾ ਜਾਂ ਤੁਹਾਡੇ ਉਹ ਖੋਲ੍ਹੇ ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕਾਂ ਦੀ ਕਿੱਡੀ ਵੱਡੀਆਂ ਐਡਾਂ ਲਾਈਆਂ। ਔਰ ਉਹ ਦੂਜੇ ਪਾਸੇ ਜਦੋਂ ਆ ਗਿਆ ਸਾਹਮਣੇ ਵੀ ਉਹ ਤਾਂ ਜਨ ਔਸ਼ਧੀ ਦੂਸਰਾ ਜਿਹੜਾ ਸੈਂਟਰ ਗਵਰਨਮੈਂਟ ਦੇ ਬਣੇ ਹੋਏ ਨੇ, ਉਹਦੇ ਪੈਸੇ ਨਾਲ ਨੇ, ਤਾਂ ਜਦੇ ਉਹਨਾਂ ਦੇ ਨਾਮ ਬਦਲਤੇ ਮੁਹੱਲੇ ਕਲੀਨਿਕਾਂ ਦੇ। ਕਰਨੀ ਔਰ ਕਥਨੀ ਦਾ ਕਿੱਡਾ ਵੱਡਾ ਅੰਤਰ ਸਾਹਮਣੇ ਆ ਰਿਹਾ। ਤੁਸੀਂ ਕਿੰਨਾ ਕੁ ਝੂਠ ਬੋਲ ਲਓਗੇ? ਪੈਸਾ ਸੈਂਟਰ ਗਵਰਨਮੈਂਟ ਦਾ ਆ ਰਿਹਾ, ਸਟੇਟ ਗਵਰਨਮੈਂਟ ਦਾ ਕੰਮ ਆ ਉਸ ਨੂੰ ਕਰਨਾ, ਉਹਨੂੰ ਇੰਪਲੀਮੈਂਟ ਕਰਨਾ, ਉਸ ਪੈਸੇ ਨੂੰ ਯੂਟਿਲਾਈਜ਼ ਕਰਨਾ, ਜਨਤਾ ਤੱਕ ਪਹੁੰਚਾਉਣਾ। ਔਰ ਤੁਸੀਂ ਪਹੁੰਚਾਉਣ ਲਈ ਤੁਸੀਂ ਜਿਹਨੂੰ ਕਹਿੰਦੇ ਨਾ ਵੀ ਉਹ ਹੁੰਦਾ ਰਸਤੇ 'ਚ ਪਹੁੰਚਾਉਣ ਲਈ ਉਹਨੂੰ ਅਮਾਨਤ ਨੂੰ ਖਿਆਨਤ ਕਰ ਦਿੰਦੇ ਹੋ, ਕੋਈ ਚੀਜ਼ ਦੂਸਰੇ ਹੱਥ ਫੜਾਉਣ ਤੋਂ ਪਹਿਲਾਂ ਹੀ ਅੱਧੀ ਗਾਇਬ ਕਰ ਦਿੰਦੇ ਹੋ, ਉਹਦੇ ਤੇ ਉਹਨੂੰ ਉਹਦੇ ਸਰੂਪ ਬਦਲ ਦਿੰਦੇ ਹੋ। ਇਹਨਾਂ ਨੇ ਸਾਰਾ ਉਹ ਕੰਮ ਕੀਤਾ।
ਅੱਛਾ ਧੀਮਾਨ ਸਾਹਿਬ, ਇੰਨੇ ਟਾਈਮ ਤੋਂ ਆਪਾਂ ਲੁਧਿਆਣੇ 'ਚ ਹੀ ਰਹਿ ਰਹੇ ਸੀ, ਅੱਜ ਬਹਿ ਕੇ ਹੈਂਪਟਨ ਹੋਮਸ ਬਾਰੇ ਗੱਲ ਹੋਈ ਹੈ, ਇਸ ਤੋਂ ਪਹਿਲਾਂ ਕਿਉਂ ਨਹੀਂ ਸੋਚਿਆ ਕਿ ਆਪਾਂ ਗੱਲ ਕਰੀਏ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ। ਇਹ ਜਿਹੜੀਆਂ ਗੱਲਾਂ ਨੇ, ਇਹ ਲਗਾਤਾਰ ਬੜੇ ਲੰਬੇ ਸਮੇਂ ਤੋਂ ਉੱਠ ਰਹੀਆਂ ਨੇ। ਇਹ ਇੱਕ ਬੜਾ ਵੱਡਾ ਸਬਜੈਕਟ ਆ, ਇਹ ਕੋਈ ਅੱਜ ਦੀ ਗੱਲ ਨਹੀਂ ਹੈ। ਇਹ ਜਦੋਂ ਬਣਿਆ ਉਸ ਵੇਲੇ ਉੱਠੀ, ਜਦੋਂ ਸੀਐਲਯੂ ਚੇਂਜ ਹੋਇਆ ਉਦੋਂ ਉੱਠੀ। ਔਰ ਇਹਦੇ ਉੱਤੇ ਇੱਕ ਵੱਡੀ ਪ੍ਰੈਸ ਕਾਨਫਰੰਸ ਜਲਦੀ ਕਰਾਂਗੇ, ਤੁਹਾਨੂੰ ਬੜੇ ਖੁਲਾਸੇ ਕਰਾਂਗੇ ਇਹਦੇ ਵਿੱਚ ਕੌਣ-ਕੌਣ ਲੋਕ ਨੇ, ਕਿਹੜੇ-ਕਿਹੜੇ ਪਾਰਟਨਰ ਨੇ, ਕੌਣ ਕਿਹਨੂੰ ਕਿਹਨੂੰ ਬਚਾ ਰਹੇ ਨੇ, ਉਹ ਸਾਰਾ ਕੁਝ ਉਜਾਗਰ ਹੋਊਗਾ ਬੜੀ ਜਲਦੀ। ਸਾਰੀ ਡਿਟੇਲ ਆ ਸਾਡੇ ਕੋਲ।
ਕਿੰਨੇ ਦਿਨ ਹੋਰ?
ਬੜੀ ਜਲਦੀ ਲਓ, ਇੱਕ ਦੇ ਦਿਨ ਚ ਹੀ ਲਓ, ਬੜਾ ਜਲਦੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਕੌਣ ਕੌਣ ਨੇ ਇਹਦੇ ਵਿੱਚ। ਸਮਝੇ ਨਹੀਂ ਗੱਲ ਨੂੰ, ਕਿਹਨੂੰ ਕਿਹਨੂੰ ਕਿਹਨੇ ਕਿਹੜੇ ਕਿਹੜੇ ਟਾਈਮ ਤੇ ਕਿਸ ਕਿਸ ਨੇ ਬਚਾਇਆ।
ਨਹੀਂ, ਇਹ ਤਾਂ ਆਪਣੇ ਐਮਐਲਏ ਮੰਤਰੀਆਂ ਖਿਲਾਫ ਵੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਕਰਪਸ਼ਨ ਫ੍ਰੀ ਮਤਲਬ ਜੋ ਜ਼ੀਰੋ ਟੋਲਰੈਂਸ ਹੈ, ਫਿਰ ਉਹਨੂੰ ਕਿਵੇਂ ਦੇਖ ਰਹੇ ਹੋ ਜੇ ਇਹ ਕਹਿ ਰਹੇ ਹੋ ਕਿ ਸਕੈਮ ਵੱਡੇ ਵੱਡੇ ਨੇ ਉਜਾਗਰ ਕਰਨ ਵਾਲੇ?
ਬੜੀ ਚੰਗੀ ਇੱਕ ਸਟ੍ਰੈਟਜੀ ਦਾ ਹਿੱਸਾ। ਦਿੱਲੀ 'ਚ ਇੱਕ ਐਮਐਲਏ ਸਸਪੈਂਡ ਕੀਤਾ, ਫਿਰ ਦੂਜਾ ਕੀਤਾ, ਫਿਰ ਤਿੰਨ ਕੀਤੇ। ਉਹ ਇਹਨਾਂ ਦਾ ਕੰਮ ਆ ਵੀ ਸਾਲ ਦੋ ਸਾਲ ਬਾਅਦ ਇੱਕ ਅੱਧਾ ਐਮਐਲਏ ਨਾ ਇਸ ਤਰ੍ਹਾਂ ਸਸਪੈਂਡ ਕਰਕੇ ਫਿਰ ਲੋਕਾਂ ਨੂੰ ਦੱਸਦੇ ਆ ਵੀ ਅਸੀਂ ਡਿਫਰੈਂਟ। ਫਿਰ ਉਹ ਐਮਐਲਏ ਕਿੱਥੇ ਜਾਂਦਾ? ਜਿਹੜਾ ਬੰਦੇ ਤੇ ਕੋਈ ਇਲਜ਼ਾਮ ਲੱਗਦੇ ਆ, ਕਰਪਸ਼ਨ ਲੱਗਦੇ ਆ, ਤੁਸੀਂ ਉਹਨੂੰ ਕੁਰਸੀ ਤੋਂ ਹਟਾਤਾ, ਫਿਰ ਉਹ ਕਿੱਥੇ ਜਾਂਦਾ? ਪੰਜਾਬ 'ਚ ਕੀ ਹੋਇਆ? ਸਭ ਤੋਂ ਪਹਿਲਾਂ ਇੱਕ ਐਮਐਲਏ ਮੰਤਰੀ ਨੂੰ ਭਗਵੰਤ ਮਾਨ ਜੀ ਨੇ ਆਪ ਕੰਪਲੇਂਟ ਕਰਕੇ ਸਸਪੈਂਡ ਕਰਾਇਆ ਸੀ, ਧਿਆਨ ਚ ਆ ਨਾ ਤੁਹਾਡੇ? ਹੁਣ ਉਹਨੂੰ ਸਸਪੈਂਡ ਕਰਾਉਣ ਤੋਂ ਬਾਅਦ, ਉਹਨਾਂ ਨੂੰ ਹਟਾਉਣ ਤੋਂ ਬਾਅਦ, ਉਹਨਾਂ ਨੂੰ ਨਾਲ ਬਿਠਾ ਕੇ ਉਹ ਅਫਸਰਾਂ ਦੀਆਂ ਮੀਟਿੰਗਾਂ ਫੇਰ ਲੈਂਦੇ ਨੇ ਅੱਜ। ਠੀਕ ਹੋ ਗਏ ਹੁਣ? ਕਿਹੜੇ ਪਾਣੀ ਨਾਲ ਧੋਤੇ ਆ ਉਹ? ਤੁਸੀਂ ਹੀ ਇਲਜ਼ਾਮ ਲਗਾਉਂਦੇ ਹੋ, ਜਾਂ ਤਾਂ ਕਿਸੇ ਓਪੋਜੀਸ਼ਨ ਨੇ ਲਗਾਇਆ ਹੋਵੇ, ਗੱਲ ਸਮਝ ਆਉਂਦੀ ਆ ਕਿ ਇਹਦੀ ਓਪੋਜੀਸ਼ਨ ਨੇ ਲਗਾਇਆ ਸੀਗਾ, ਸਾਡਾ ਤਾਂ ਬੰਦਾ ਠੀਕ ਹੈ, then ਗੱਲ ਇੱਕ ਅਲੱਗ ਚੈਪਟਰ ਹੋ ਗਿਆ। ਇਲਜ਼ਾਮ ਵੀ ਤੁਸੀਂ ਲਾ ਰਹੇ ਹੋ, ਇਹਦਾ ਮਤਲਬ ਤੁਹਾਡੀ ਕੋਈ ਅੰਡਰ ਟੇਬਲ ਸੈਟਿੰਗ ਪਹਿਲਾਂ ਨਹੀਂ ਸੀਗੀ ਤੇ ਹੁਣ ਸਹੀ ਸੈਟਿੰਗ ਹੋ ਗਈ, ਹੁਣ ਉਹ ਸਾਰੇ ਹੀ ਹੋ ਗਏ।
ਧੀਮਾਨ ਸਾਹਿਬ, ਬਹੁਤ ਵੱਡੀ ਗੱਲ ਹੈ ਕਿ ਅੰਡਰ ਦਾ ਟੇਬਲ ਸੈਟਿੰਗ ਨਹੀਂ ਸੀਗੀ ਤੇ ਹੁਣ ਸੈਟਿੰਗ ਹੋ ਗਈ, ਤੇ ਫਿਰ ਚੱਲਣ ਦੋ ਜਿੱਦਾਂ ਚੱਲਦਾ ਵਾ।
ਕਿਉਂ ਚੱਲਣ ਦੋ? ਇਹ ਜਨਤਾ ਦੇਖ ਰਹੀ ਹੈ ਨਾ, ਇਹਨੂੰ ਬਦਲਾਅ ਕੌਣ ਦਊਗਾ? ਪਬਲਿਕ ਦੇਗੀ ਨਾ। ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਬਣਾਇਆ, ਇਹਨਾਂ ਨੂੰ ਲਿਆਂਦਾ, ਉਹ ਭੁਗਤ ਰਹੇ ਆ। ਤੁਸੀਂ ਵੀ ਭੁਗਤ ਰਹੇ ਹੋ, ਮੈਂ ਵੀ ਭੁਗਤ ਰਿਹਾ, ਸਾਰਾ ਪ੍ਰਦੇਸ਼ ਭੁਗਤ ਰਿਹਾ। ਔਰ ਜਲਦੀ ਜਦੋਂ ਇਹਨਾਂ ਦੇ ਖੁਲਾਸੇ ਹੋਣਗੇ, ਉਸ ਤੋਂ ਬਾਅਦ ਅੱਜ ਦਿੱਲੀ ਦੇ ਵਿੱਚ ਇਹਨਾਂ ਦੇ ਕਿੰਨੇ ਪਰਤੇ ਖੁੱਲ੍ਹ ਰਹੇ ਨੇ, ਠੀਕ ਹੈ ਨਾ? ਸਜ਼ਾ ਯਾਫਤਾ ਨੇ ਨਾ ਸਾਰੇ, ਸਾਰੇ ਜ਼ਮਾਨਤ ਤੇ ਨੇ ਨਾ ਜਿਹੜੇ ਉਰੇ ਆ ਕੇ ਬੈਠੇ ਨੇ।
ਤੇ ਇਸ ਤਰ੍ਹਾਂ ਹੀ ਹੋਣਾ, ਤੁਸੀਂ ਇਹਨਾਂ ਦਾ ਹਾਲ ਦੇਖ ਲਿਓ।
ਹੁਣ ਇੱਕ ਸਵਾਲ ਤੁਸੀਂ ਕਿਹਾ ਸੀ ਮੇਰੇ ਤੋਂ ਪੁੱਛ ਲਿਓ। ਸਿਟੀ ਸੈਂਟਰ ਦੇਖੋ, ਇਹ ਉਹ ਮੁੱਦਾ ਸੀ, ਕਿਤੇ ਨਾ ਕਿਤੇ ਮੇਰੇ ਆਪ ਨੌਨ 'ਚ ਹੋਣਗੇ ਕਈ, ਕਹਿਣਗੇ ਨਹੀਂ ਰੋਜ਼ਗਾਰ ਮਿਲੇਗਾ ਸਾਨੂੰ, ਕਿਉਂਕਿ ਸਮੇਂ-ਸਮੇਂ ਦੀ ਸਰਕਾਰਾਂ ਨੇ ਤਾਂ ਸਾਨੂੰ ਦਿੱਤਾ ਹੀ ਸੀ ਆਸ਼ਵਾਸਨ ਰੋਜ਼ਗਾਰ ਮਿਲਣਾ ਵਾ। ਲੁਧਿਆਣਾ ਸਮਾਰਟ ਸਿਟੀ ਦੇ ਅੰਡਰ ਇੱਕ ਬਹੁਤ ਵੱਡਾ ਕਹਿ ਸਕਦੇ ਕਿ ਸਿਟੀ ਸੈਂਟਰ ਆਕਰਸ਼ਣ ਦਾ ਕੇਂਦਰ ਹੋਏਗਾ, ਤੇ ਹੁਣ ਕਿੱਥੇ ਗਿਆ ਤੇ ਕਿ ਸੈਂਟਰ ਗਵਰਨਮੈਂਟ ਦਾ ਹੱਥ ਕਿੱਥੇ ਕਿੱਥੇ ਪੈ ਰਿਹਾ ਫਿਰ?
ਦੇਖੋ, ਸਿਟੀ ਸੈਂਟਰ ਜਿਹੜਾ ਲੁਧਿਆਣੇ ਦੀ ਤਰੱਕੀ ਦੇ ਲਈ ਇੱਕ ਬੜਾ ਵੱਡਾ ਪ੍ਰੋਜੈਕਟ ਸੀਗਾ, ਬਣਿਆ, ਬੜੀ ਅੱਛੀ ਯੋਜਨਾ ਸੀ, ਲੇਕਿਨ ਉਹਦੇ ਤੇ ਹੋਇਆ ਕੀ?
ਕ੍ਰਾਈਮ ਸੈਂਟਰ ਬਣ ਗਿਆ।
ਉਹਦੇ ਕ੍ਰਾਈਮ ਸੈਂਟਰ ਤਾਂ ਬਾਅਦ ਚ ਬਣਿਆ, ਉਸ ਤੋਂ ਪਹਿਲਾਂ ਉਹਦੇ ਤੇ ਕਿੰਨੇ ਕਿੰਨੇ ਕਰੋੜਾਂ ਰੁਪਏ ਦੇ ਟੈਚੀ ਭਰ ਕੇ ਮੌਕੇ ਦੀ ਸਰਕਾਰ, ਉਸ ਵੇਲੇ ਗਵਰਨਮੈਂਟ ਕਾਂਗਰਸ ਦੀ ਉਰੇ ਸੀ, ਕਾਂਗਰਸ ਦੀ ਸੈਂਟਰ ਸੀ, ਉਹ ਸਾਰਾ ਕਿੱਡੀ ਵੱਡੀ ਉਹਦੇ ਤੇ ਇਲਜ਼ਾਮ ਲੱਗੇ ਰਿਸ਼ਵਤਖੋਰੀ ਦੇ, ਉਹਦੀਆਂ ਤਰੀਕਾਂ ਕਦੋਂ ਤੱਕ ਇਹ ਭੁਗਤਦੇ ਰਹੇ ਆ। ਉਹਦੇ ਵਿੱਚ ਐਜੀਟੇਸ਼ਨ ਅਸੀਂ ਵੀ ਕੀਤੀ, ਅਸੀਂ ਉੱਥੇ ਮਾਨਵ ਸ਼੍ਰੰਖਲਾ ਬਣਾ ਕੇ ਉਸ ਵੇਲੇ ਉਸ ਬਣਦੇ ਹੋਏ ਸੈਂਟਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ। ਉਹ ਡਿਵੈਲਪਮੈਂਟ ਦੇ ਖਿਲਾਫ ਨਹੀਂ ਸੀ, ਉਹ ਪ੍ਰਦਰਸ਼ਨ ਸੀ ਕਰਪਸ਼ਨ ਦੇ ਖਿਲਾਫ। ਅਗਰ ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਬਦਲ ਗਈਆਂ, ਉਹ ਜਿਹੜਾ ਪ੍ਰੋਜੈਕਟ ਆ ਉਹ ਲੁਧਿਆਣੇ ਦੇ ਉੱਤੇ ਇੱਕ ਨਸੂਰ ਬਣ ਗਿਆ ਹੁਣ, ਇੱਕ ਐਸਾ ਜ਼ਖਮ ਬਣ ਗਿਆ, ਉਹਦੇ ਨੂੰ ਬਣਾਉਣ ਵਾਲੇ ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਬੜੇ ਵੱਡੇ ਗੁਨਾਹਗਾਰ ਨੇ। ਅੱਜ ਕੋਈ ਸ਼ੱਕ ਨਹੀਂ, ਉਸ ਇਲਾਕੇ 'ਚ ਅਸੀਂ ਜਾਂਦੇ ਹਾਂ, ਉੱਥੇ ਦੇ ਇਲਾਕੇ ਦੇ ਲੋਕਾਂ ਦੀ ਸਭ ਤੋਂ ਵੱਡੀ ਮੰਗ ਹੀ ਇਹ ਆ ਕਿ ਉਹ ਏਰੀਏ ਦੇ ਵਿੱਚ ਕੋਈ ਵੀ ਬੰਦਾ ਕ੍ਰਾਈਮ ਕਰਕੇ ਛੁਪ ਜਾਂਦਾ, ਉਹਨਾਂ ਨੂੰ ਰਾਹ ਪਤਾ ਨਹੀਂ, ਕੋਈ ਜਾ ਕੇ ਕ੍ਰਾਈਮ ਕਰ ਦਿੰਦਾ, ਕੋਈ ਨਸ਼ਾ ਤਸਕਰ, ਕੋਈ ਵੀ ਉੱਥੇ ਜਾ ਕੇ ਲੁਕ ਸਕਦਾ। ਉਹ ਲੁਧਿਆਣੇ ਦੀ ਚੰਬਲ ਘਾਟੀ ਬਣ ਚੁੱਕੀ ਆ, ਠੀਕ ਹੈ ਨਾ? ਸੋ ਲੇਕਿਨ ਸਾਡੀ ਇਹ ਹੈ ਕਿ ਜਦੋਂ ਸਾਡੀ ਸਰਕਾਰ ਬਣੀ, ਕਿਉਂਕਿ ਦੇਸ਼ ਨੂੰ ਤਰੱਕੀ ਤੇ ਲਿਜਾਣ ਦੇ ਵਿੱਚ ਸਾਡੀ ਕੇਂਦਰ ਸਰਕਾਰ, ਮੋਦੀ ਜੀ ਦੀ ਸਰਕਾਰ ਦਾ ਬਹੁਤ ਵੱਡਾ ਪੈਸਾ ਲੱਗ ਰਿਹਾ। ਜਿੱਦਣ ਸਾਡੀ ਸਰਕਾਰ ਬਣੀ, ਅਸੀਂ ਉਸ ਨੂੰ ਇੱਕ ਵਧੀਆ ਢੰਗ ਦੇ ਨਾਲ ਇੱਕ ਨਵਾਂ ਸਵਰੂਪ ਦੇ ਕੇ ਉਹਦਾ ਪ੍ਰੋਜੈਕਟ ਲੈ ਕੇ ਆਵਾਂਗੇ, ਤਾਂ ਜੋ ਉਹ ਇਲਾਕੇ ਦੇ ਵਿਕਾਸ ਬਣ ਕੇ ਲੁਧਿਆਣੇ ਲਈ ਮਿਸਾਲ ਬਣ ਕੇ ਉੱਭਰ ਸਕੇ।
ਵੀ ਥੋੜਾ ਟਾਈਮ ਰਹਿ ਗਿਆ, ਜੀਵਨ ਗੁਪਤਾ ਜੀ ਨੂੰ ਵੀ ਬਹੁਤ ਥੋੜਾ ਟਾਈਮ ਮਿਲਣਾ ਵਾ, ਤੇ ਉਹਨਾਂ ਦਾ ਯੋਗਦਾਨ ਇਸ ਵਾਲੇ ਪਾਸੇ ਕੀ ਲੱਗ ਰਿਹਾ ਕਿ ਕੀ ਕੀ ਦੇਖਾਂਗੇ ਆਪਾਂ?
ਸਿਟੀ ਸੈਂਟਰ ਵਾਲੇ ਪਾਸੇ ਨਹੀਂ, ਬਿਲਕੁਲ ਮੈਂ ਤੁਹਾਨੂੰ ਦੱਸਦਾ, ਦੇਖੋ ਹਜੇ ਤਾਂ ਇਸ ਚੁਣਾਵ ਆ, ਇੱਕ ਬਾਈ ਇਲੈਕਸ਼ਨ ਨੇ, ਲੇਕਿਨ ਮੈਂ ਗੱਲ ਕਰ ਰਿਹਾ ਜਦੋਂ 2027 ਚ ਸਾਡੀ ਸਰਕਾਰ ਆਏਗੀ, ਅਸੀਂ ਇਸ ਪ੍ਰੋਜੈਕਟ ਦੇ ਉੱਤੇ ਸਾਡਾ ਖਾਸ ਧਿਆਨ ਆ, ਅਸੀਂ ਇਸ ਜਿਹੜਾ ਪ੍ਰੋਜੈਕਟ ਨੂੰ ਇਸ ਢੰਗ ਦੇ ਨਾਲ ਲੋਕਾਂ ਦੀ ਸਹਿਮਤੀ ਦੇ ਨਾਲ ਲੋਕਾਂ ਦੀ ਡਿਵੈਲਪਮੈਂਟ ਦੇ ਲਈ, ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਉਹਨੂੰ ਆਜ਼ਾਦ ਕਰਨ ਦੀ ਗੱਲ ਕਰਾਂਗੇ, ਤਾਂ ਜੋ ਉਹ ਜਿਹੜਾ ਪੈਸਾ, ਜਨਤਾ ਦਾ ਪੈਸਾ, ਸਰਕਾਰ ਦਾ ਪੈਸਾ, ਪਬਲਿਕ ਦਾ ਪੈਸਾ ਵਿਅਰਥ ਹੋ ਰਿਹਾ ਔਰ ਲੋਕਾਂ ਲਈ ਉਹ ਇੱਕ ਡਰਾਵਨੀ ਘਾਟੀ ਬਣ ਕੇ ਉੱਭਰ ਗਿਆ, ਉਹਦੇ ਤੋਂ ਛੁਟਕਾਰਾ ਦਵਾਇਆ ਜਾ ਸਕੇ।
ਵੈਸਟ ਦੇ ਇਲਾਕੇ ਨੂੰ ਹੁਣ ਕੀ ਕਹਿਣਾ ਚਾਹੋਗੇ, ਕਿਉਂਕਿ 7-8 ਦਿਨ, 10 ਦਿਨ ਰਹਿ ਗਏ ਬਸ ਗਿਣਤੀ ਦੇ।
ਦੇਖੋ, ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹਾਂਗੇ, ਜੋ ਜਨਤਾ ਚਾਹੁੰਦੀ ਹੈ, ਲੋਕਾਂ ਦੇ ਮਨ 'ਚ, ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਅਜ਼ਮਾ ਲਿਆ, ਲੋਕ ਦੁਖੀ ਹੋ ਚੁੱਕੇ ਨੇ। ਉਹਨਾਂ ਨੂੰ ਅਗਰ ਵਿਕਲਪ ਦੇ ਰੂਪ 'ਚ ਭਾਰਤੀ ਜਨਤਾ ਪਾਰਟੀ ਨਜ਼ਰ ਆ ਰਹੀ ਹੈ, ਤਾਂ ਉਹ ਜ਼ਰੂਰ ਵੱਧ ਚੜ੍ਹ ਕੇ ਇਹਦੇ 'ਚ ਯੋਗਦਾਨ ਪਾਣ ਜਾ ਰਹੇ ਨੇ। ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਤੁਸੀਂ ਇਸ ਗਰਮੀ ਦੇ ਮੌਸਮ ਦੀ ਪਰਵਾਹ ਨਾ ਕਰਦੇ ਹੋਏ ਆਪਣਾ ਦੇਸ਼ ਦੀ ਤਰੱਕੀ ਲਈ, ਆਪਣੇ ਸੂਬੇ ਦੀ ਤਰੱਕੀ ਦੇ ਲਈ, ਦੇਸ਼ ਸੂਬੇ 'ਚ ਬਦਲਾਵ ਦੇ ਦੌਰ ਦੀ ਸ਼ੁਰੂਆਤ ਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਜੀ ਨੂੰ ਤੁਸੀਂ ਜਿਤਾ ਕੇ ਭੇਜੋ।
ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਸਾਹਿਬ।
ਧੰਨਵਾਦ।
ਸੋ ਤੁਹਾਡਾ ਕੀ ਫਤਵਾ ਹੋਏਗਾ, ਇਹ ਤਾਂ ਹੁਣ ਥੋੜੇ ਦਿਨ ਰਹਿ ਗਏ, ਆਪਾਂ ਦੇਖ ਲਵਾਂਗੇ, ਲੇਕਿਨ ਇਹ ਮੁੱਦਾ ਬਹੁਤ ਜ਼ਿਆਦਾ ਚਰਚੇ ਵਾਲਾ ਹੈ। ਜੇ ਤੁਸੀਂ ਕੁਝ ਕਹਿਣਾ ਚਾਹੋਗੇ, ਸਵਾਲ ਤੁਹਾਡੇ ਜੇ ਆਪਣੇ ਨੇ, ਤਾਂ ਉਹ ਵੀ ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰਿਓ ਤੇ ਜਵਾਬ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਦੇਖਦੇ ਰਹੋ Headlines24, ਕੈਮਰਾ ਪਰਸਨ ਐਂਜ ਦੇ ਨਾਲ ਸ਼ਿਵਾਂਗੀ। ਧੰਨਵਾਦ।